31 ਅਕਤੂਬਰ 1984 ਨੂੰ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਗੋਲੀਆਂ ਨਾਲ ਭੁੰਨ ਕੇ ਆਪਰੇਸ਼ਨ ਬਲੂ ਸਟਾਰ ਦਾ ਬਦਲਾ ਲੈਣ ਵਾਲੇ ਭਾਈ ਬੇਅੰਤ ਸਿੰਘ ਦੀ ਬਰਸੀ ਦੇ ਮੱਦੇਨਜ਼ਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਸਥਿਤ ਗੁਰਦੁਆਰਾ ਝੰਡਾ ਬੁੰਗਾ ਤੇ ਰਖਵਾਏ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਅੱਜ ਪਾਏ ਗਏ ਨੇ। ਇਸ ਮੌਕੇ ਸ਼ਹੀਦ ਭਾਈ ਬੇਅੰਤ ਸਿੰਘ ਜੀ ਦੇ ਪਰਿਵਾਰ ਨੂੰ ਕੋਈ ਵੀ ਸੱਦਾ ਪੱਤਰ ਨਹੀਂ ਦਿੱਤਾ ਗਿਆ, ਜਦਕਿ ਦੂਜੇ ਪਾਸੇ ਅਕਾਲ ਤਖਤ ਦੇ ਜਥੇਦਾਰ ਵੀ ਇਸ ਸਮਾਗਮ ਵਿੱਚੋਂ ਗੈਰ ਹਾਜ਼ਰ ਹੀ ਦਿਸੇ। ਸ਼ਹੀਦ ਸਤਵੰਤ ਸਿੰਘ ਦੇ ਭਾਈ ਵਰਿਆਮ ਸਿੰਘ ਨੂੰ ਇਸ ਮੌਕੇ ਸ਼੍ਰੋਮਣੀ ਕਮੇਟੀ ਵੱਲੋਂ ਸਿਰੋਪਾਏ ਭੇਂਟ ਕਰਕੇ ਸਨਮਾਨਿਤ ਕੀਤਾ ਗਿਆ।
ਸ਼ਹੀਦ ਭਾਈ ਬੇਅੰਤ ਸਿੰਘ, ਜਿਨ੍ਹਾਂ ਨੇ 1984 ਦੇ ਵਿੱਚ ਇੰਦਰਾ ਗਾਂਧੀ ਨੂੰ, ਜਿਨ੍ਹਾਂ ਨੇ ਇਸ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀਗਾ, ਉਹਨੂੰ ਸਿੱਖੀ ਸਿਧਾਂਤਾਂ ਦੇ ਅਨੁਸਾਰ ਸਜ਼ਾ ਦਿੱਤੀ ਆ। ਉਹਨਾਂ ਦੀ ਬਰਸੀ ਸੀ, ਉਹਨਾਂ ਦੀ ਯਾਦ ਦੇ ਵਿੱਚ ਇਕੱਤਰ ਹੋਏ ਸੀਗੇ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਜਿਹੜੀ, ਇਹ ਇਹਨਾਂ ਦੇ ਅਰਦਾਸੀਆ ਸਿੰਘ ਨੇ ਅਰਦਾਸ ਕੀਤੀ ਆ। ਉਸ ਅਰਦਾਸ ਦੇ ਵਿੱਚ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਇਹ ਜਿਹੜੀ ਬਰਸੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾ ਰਹੀ ਹੈ। ਇਹ ਬਿਲਕੁਲ ਝੂਠ ਹੈ। ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਇਹ ਘਟਨਾਵਾਂ ਵਾਪਰੀਆਂ ਨੇ ਪੰਜਾਬ, ਉਹ ਇਸੇ ਕਰਕੇ ਵਾਪਰੀਆਂ ਨੇ ਕਿ ਸਾਡੀ ਜਿਹੜੀ ਇਹ ਧਾਰਮਿਕ ਸੰਸਥਾ ਆ, ਇਹਨਾਂ ਦੇ ਜਿਹੜੇ ਇਹਨਾਂ ਦੇ EMPLOYEES ਨੇ, ਜਥੇਦਾਰ ਨੇ, ਉਹ ਬਿਲਕੁਲ ਹੀ ਕੌਮ ਨੂੰ ਗੁੰਮਰਾਹ ਕਰ ਰਹੇ। ਹੁਣ ਇਹਨਾਂ ਨੇ ਇਹ ਗੱਲ ਕਹੀ ਆ ਵੀ ਇਹ ਸੰਗਤਾਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਪੂਰਵਕ ਮਨਾ ਰਹੇ। ਇਹ ਦੇਖ ਲਓ ਸ਼ਰਧਾ ਪੂਰਵਕ ਕਿੰਨੀ ਆ ਕਿ ਇਹਨਾਂ ਨੇ ਉਹਨਾਂ ਦੇ ਪਰਿਵਾਰ ਤੱਕ ਨੂੰ ਨਹੀਂ ਅਪਰੋਚ ਕੀਤਾ ਕਿ ਉਹਨਾਂ ਦਾ ਪਰਿਵਾਰ ਦਾ ਕੋਈ ਮੈਂਬਰ ਆਵੇ। ਉਹਨਾਂ ਦੇ ਦੋ ਲੜਕੇ ਨੇ, ਇੱਕ ਆਸਟ੍ਰੇਲੀਆ ਦੇ ਵਿੱਚ ਹੈ, ਇੱਕ ਇੱਥੇ ਮੋਹਾਲੀ ਦੇ ਵਿੱਚ ਰਹਿੰਦਾ, ਉਹਨਾਂ ਦੀ ਬੇਟੀ ਮੋਹਾਲੀ ਦੇ ਵਿੱਚ ਰਹਿੰਦੀ ਹੈ। ਇਹਨਾਂ ਨੇ ਬਿਲਕੁਲ ਨਹੀਂ ਇਹਨਾਂ ਨੂੰ ਅਪਰੋਚ ਕੀਤਾ। ਨੰਬਰ 2 ਤੇ ਇਹਨਾਂ ਨੇ ਕੋਈ ਐਡ ਨਹੀਂ ਦਿੱਤੀ ਇਸ ਤਰੀਕੇ ਦੀ ਕਿ ਸੰਗਤਾਂ ਦਾ ਜਿਹੜਾ ਸਹਿਯੋਗ ਮੰਗਿਆ ਹੋਵੇ ਕਿ ਤੁਸੀਂ ਆਓ। ਇੱਥੇ ਹੋਰ 50 ਪੋਲੀਟੀਕਲ ਕਾਨਫਰੰਸਾਂ ਕਰਦੇ ਨੇ, ਪੋਲੀਟੀਕਲ ਗੱਲਾਂ ਕਰਦੇ ਨੇ, ਨਗਰ ਕੀਰਤਨ ਕੱਢਦੇ ਨੇ, ਉਹਦੀਆਂ ਐਡਾਂ ਵੀ ਦਿੰਦੇ ਨੇ, ਸਭ ਕੁਝ ਦਿੰਦੇ ਨੇ। ਔਰ ਇਹਨਾਂ ਨੇ ਬਿਲਕੁਲ ਨਹੀਂ ਦਿੱਤਾ। ਇਹ ਮਨਾਉਣਾ ਨਹੀਂ ਚਾਹੁੰਦੇ। ਔਰ ਜੋ ਕੁਝ ਵੀ ਪੰਜਾਬ 'ਚ ਪਿਛਲੇ ਦਿਨਾਂ ਦੇ ਵਿੱਚ ਵਾਪਰਿਆ, ਉਹਦਾ ਇਹ ਸਿੱਟਾ ਆ ਕਿ ਇਹ ਲੋਕ ਹੈ ਜਿਹੜੇ ਐਦਾਂ ਹੀ ਬੇਅਦਬੀ ਹੈ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਹੁੰਦੀ ਰਹੇਗੀ। ਜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਦੇ ਵਾਲੇ ਸੋਧਣ, ਉਹਨਾਂ ਨੂੰ ਸੋਧਾ ਲਾਉਣ ਵਾਲੇ, ਉਹਨਾਂ ਨੂੰ ਸਜ਼ਾ ਦੇਣ ਵਾਲੇ ਵੀਰਾਂ ਦੀਆਂ ਜਿਹੜੀਆਂ ਉਹਨੂੰ ਅਸੀਂ ਆਪਣੀਆਂ ਕਮਿਊਨਿਟੀ ਦਾ ਪ੍ਰੇਰਨਾ ਸਰੋਤ ਨਹੀਂ ਬਣਾਉਂਦੇ, ਉਹਨਾਂ ਦੀਆਂ ਬਰਸੀਆਂ ਅਸੀਂ ਵਧੀਆ ਤਰੀਕੇ ਨਾਲ ਨਹੀਂ ਮਨਾਉਂਦੇ ਔਰ ਲੋਕਾਂ ਨੂੰ ਇਸ ਗੱਲ ਦਾ ਸੁਨੇਹਾ ਨਹੀਂ ਦਿੰਦੇ, ਨਾ ਸਰਕਾਰ ਨੂੰ ਇਸ ਗੱਲ ਦਾ ਸੁਨੇਹਾ ਨਹੀਂ ਦਿੰਦੇ ਵੀ ਜੇ ਇੱਦਾਂ ਦੀਆਂ ਘਟਨਾਵਾਂ ਵਾਪਰੀਆਂ ਤੇ ਉਹਦੇ ਇਹ ਰਿਜ਼ਲਟ ਨਿਕਲਣਗੇ।
ਦੇਖੋ, ਅੱਜ ਸਾਨੂੰ ਬੜਾ ਫਖਰ ਹੋਇਆ ਹੈ ਕਿ ਅਸੀਂ ਸ਼ਹੀਦ ਬੇਅੰਤ ਸਿੰਘ ਦੀ ਬਰਸੀ ਮਨਾਉਣ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਾਜ਼ਰ ਹੋਏ ਹਾਂ। ਔਰ ਇਸ ਯੋਧੇ ਨੇ ਜਦੋਂ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ, ਫੌਜ ਚੜ੍ਹਾਈ ਸੀ, ਅਕਾਲ ਤਖਤ ਢਾਹ ਦਿੱਤਾ ਸੀ, ਬਹੁਤ ਸਾਰਾ ਇੱਥੇ ਕਤਲੇਆਮ ਕੀਤਾ ਸੀ ਔਰ ਇਹਨਾਂ ਨੇ ਬਦਲਾ ਲਿਆ। ਦੇਸ਼ ਦੀ ਪ੍ਰਧਾਨ ਮੰਤਰੀ ਨੂੰ ਮਾਰਿਆ। ਸਾਨੂੰ ਸਾਰੀ ਕੌਮ ਨੂੰ ਬੜਾ ਫਖਰ ਆ, ਸਾਡੀ ਡਿੱਗੀ ਹੋਈ ਪੱਗ ਦੁਬਾਰਾ ਸਿਰ ਦੇ ਉੱਤੇ ਰੱਖੀ। ਇਹੋ ਜਿਹੇ ਯੋਧੇ ਜਿਹੜੇ ਆ ਉਹ ਕੌਮ ਦੇ ਵਿੱਚ ਪੈਦਾ ਹੁੰਦੇ ਰਹਿਣੇ ਚਾਹੀਦੇ ਆ। ਔਰ ਸਿੱਖਾਂ ਦਾ ਇੱਕ ਇਤਿਹਾਸ ਹੈ ਕਿ ਜਿੰਨੇ ਵੀ ਸਿੱਖਾਂ ਨਾਲ ਪੰਗਾ ਲਿਆ ਜਾਂ ਸਿੱਖ ਧਰਮ ਦੇ ਨਾਲ ਪੰਗਾ ਲਿਆ, ਉਹ ਸੁੱਕਾ ਨਹੀਂ ਗਿਆ, ਭਾਵੇਂ ਅਹਿਮਦ ਸ਼ਾਹ ਅਬਦਾਲੀ ਹੋਵੇ, ਭਾਵੇਂ ਕੋਈ ਹੋਵੇ। ਸੋ ਇਹ ਸਾਡੀ ਰਵਾਇਤ ਹੈ, ਉਹਨਾਂ ਨੇ ਸਿੱਖ ਰਵਾਇਤ ਦੇ ਮੁਤਾਬਕ ਇਹ ਸਾਰਾ ਕੁਝ ਕੀਤਾ। ਬਾਕੀ ਮੈਂ ਅੱਜ ਤੁਹਾਡੇ ਮਾਧਿਅਮ ਦੇ ਉੱਤੋਂ ਕਹਿਣਾ ਚਾਹੁੰਦਾ ਹਾਂ ਕਿ ਅੱਜ ਅਕਾਲ ਤਖਤ ਸਾਹਿਬ ਦੇ ਸਿਧਾਂਤ ਨੂੰ, ਮਰਯਾਦਾ ਨੂੰ ਬਹੁਤ ਵੱਡਾ ਖੋਰਾ ਲੱਗ ਗਿਆ। ਅੱਜ ਇੱਥੇ ਬੈਠੇ ਜਿਹੜੇ ਜਥੇਦਾਰ ਨੇ, ਜਿਨ੍ਹਾਂ ਦੇ ਬਹੁਤ ਵੱਡਾ ਫਰਜ਼ ਤੇ ਅਧਿਕਾਰ ਹੁੰਦਾ ਹੈ, ਉਹ ਆਪਣੇ ਇਹ ਸਾਰੇ ਫਰਜ਼ਾਂ ਨੂੰ ਭੁੱਲ ਕੇ ਅੱਜ ਸਰਕਾਰੀ ਹੁਕਮ ਦੇ ਉੱਤੇ ਜਾ ਕੇ ਕੁਝ ਉਹਨਾਂ ਨੇ ਇਹੋ ਜਿਹੇ ਫੈਸਲੇ ਲਏ ਨੇ ਜਿਨ੍ਹਾਂ ਦਾ ਕਰਕੇ ਸਾਰੇ ਪੰਥ ਦਾ ਜਿਹੜਾ ਦਿਲ ਆ ਉਹ ਬੜਾ ਦੁਖਿਆ। ਉਹ ਅੱਜ ਤੁਸੀਂ ਦੇਖ ਲਓ ਕਿ ਜੇ ਇਹ ਸਹੀ ਫੈਸਲੇ ਲਏ ਹੁੰਦੇ ਤੇ ਅੱਜ ਸ਼ਹੀਦ ਦੇ ਸਮਾਗਮ ਤੇ ਸਾਰੇ ਜਥੇਦਾਰ ਇੱਥੇ ਹਾਜ਼ਰ ਹੁੰਦੇ। ਇਹ ਤੋਂ ਵੱਡੀ ਨਮੋਸ਼ੀ ਵਾਲੀ ਮੈਂ ਕਹਿੰਦਾ ਹੋਰ ਕੋਈ ਗੱਲ ਨਹੀਂ ਹੋ ਸਕਦੀ। ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਉਹ ਵੀ ਇਸੇ ਕੜੀ ਦੇ ਵਿੱਚੋਂ ਆ। ਕਦੀ ਸੌਦੇ ਸਾਧ ਨੂੰ ਮਾਫ ਕਰ ਦਿਓ ਤੇ ਕਦੀ ਉਹਨੂੰ ਸਜ਼ਾ ਲਾ ਦਿਓ, ਤੇ ਸਾਰੇ ਇਹ ਆਪੇ ਸ਼ੇਖ ਚਿੱਲੀ ਵਾਲੀਆਂ ਸਾਰੀਆਂ ਗੱਲਾਂ ਨੇ। ਔਰ ਹੁਣ ਜਿਹੜਾ ਪੰਥ ਆ ਨਾ, ਪੰਥ ਸਾਰੀ ਗੱਲ ਸਮਝ ਚੁੱਕਾ ਹੈ। ਇਹ ਗੱਲ ਕਿੱਥੋਂ ਚੱਲ ਰਹੀ ਹੈ, ਸਰਕਾਰ ਕਰਵਾ ਰਹੀ ਹੈ, ਇਹ ਸਾਰੇ ਸਰਕਾਰੀ ਹੋ ਗਏ ਨੇ। ਮੈਂ ਤਾਂ ਇਹ ਕਹਿਣਾ ਚਾਹੁੰਦਾ, ਇਹ ਸਾਡੇ ਜਥੇਦਾਰ ਕਹਾਉਣ ਦੇ ਹੁਣ ਹੱਕਦਾਰ ਨਹੀਂ ਰਹੇ। ਔਰ ਹੁਣ ਪੰਥ ਫੈਸਲਾ ਕਰੂਗਾ, ਜਿਹੜਾ ਪੰਥ ਅੱਜ ਦੇਸ਼ਾਂ ਵਿਦੇਸ਼ਾਂ ਵਿੱਚ ਸਾਰਾ ਸੜਕਾਂ ਦੇ ਉੱਤੇ ਹੈ, ਹੁਣ ਪੰਥ ਫੈਸਲਾ ਕਰੂਗਾ 10 ਨਵੰਬਰ ਨੂੰ ਜਿਹੜਾ ਸਰਬੱਤ ਖਾਲਸਾ ਅਸੀਂ ਬੁਲਾਇਆ, ਇੱਕ ਅੱਧੇ ਬੰਦੇ ਦੀ ਗੱਲ ਨਹੀਂ, ਸਾਰੇ ਖਾਲਸਿਆਂ ਦੀ ਗੱਲ, ਅਸੀਂ ਇਕੱਠੇ ਹੋ ਕੇ ਆਪਣੇ ਫੈਸਲੇ ਹੁਣ ਖੁਦ ਅਸੀਂ ਆਪ ਲਵਾਂਗੇ, ਔਰ ਤਾਂ ਕਿ ਜਿਹੜਾ ਅਕਾਲ ਤਖਤ ਦਾ ਸਿਧਾਂਤ ਹੈ, ਇਹਦੀ ਮਾਨ ਮਰਜ਼ਾਦਾ, ਇਹਨੂੰ ਖੋਰਾ ਨਾ ਲੱਗੇ ਔਰ ਸਿੱਖਾਂ ਨੂੰ ਕਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ, ਭਵਿੱਖ ਦੇ ਵਿੱਚ ਨਮੋਸ਼ੀ ਜਿਹੜੀ ਉਹ ਨਾ ਝੱਲਣੀ ਪਵੇ।
ਅੰਮ੍ਰਿਤਸਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ, ਪਹਿਰੇਦਾਰ ਟੀਵੀ।